ਤਿਉਹਾਰਾਂ ਦੇ ਸੀਜ਼ਨ ਨੂੰ ਧਿਆਨ ਵਿੱਚ ਰੱਖਦਿਆਂ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਡਾਕਟਰ ਅਖਿਲ ਚੌਧਰੀ ਆਈਪੀਐਸ ਵੱਲੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਕਾਨੂੰਨੀ ਵਿਵਸਥਾ ਨੂੰ ਬਣਾਈ ਰੱਖਣ ਅਤੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਖਾਸ ਪ੍ਰਬੰਧ ਕੀਤੇ ਗਏ ਨੇ। ਜਿੱਥੇ ਉਹਨਾਂ ਵੱਲੋਂ ਖੁਦ ਰਾਤ ਸਮੇਂ ਰਾਮਲੀਲਾ ਗਰਾਊਂਡ ਅਤੇ ਸ਼ਹਿਰ ਦੇ ਵੱਖ-ਵੱਖ ਨਾਕਿਆਂ ਤੇ ਚੈਕਿੰਗ ਕੀਤੀ ਗਈ ਹੈ, ਉੱਥੇ ਹੀ ਪੁਲਿਸ ਮੁਲਾਜ਼ਮਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ।
ਮਾਨਯੋਗ ਪੰਜਾਬ ਡੀਜੀਪੀ ਪੰਜਾਬ, ਡੀਆਈਜੀ ਸਾਹਿਬ ਅਤੇ ਮਾਨਯੋਗ ਐਸਐਸਪੀ ਸ਼੍ਰੀ ਅਖਿਲ ਚੌਧਰੀ ਦੇ ਹੁਕਮ ਮੁਤਾਬਕ ਅੱਜ ਮੁਕਤਸਰ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ, ਕਿਉਂਕਿ ਫੈਸਟੀਵਲ ਸੀਜ਼ਨ ਚੱਲ ਰਿਹਾ ਹੈਗਾ ਤੇ ਬਾਜ਼ਾਰਾਂ ਦੇ ਵਿੱਚ ਵੀ ਕਾਫੀ ਭੀੜ ਭਾੜ ਹੈ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਉਹ ਜੇ ਜਦੋਂ ਹੀ ਉਹਨਾਂ ਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਦਿਖਦੀ ਹੈ ਤੇ ਉਹਦੀ ਤੁਰੰਤ ਸੂਚਨਾ ਉਹ ਕੰਟਰੋਲ ਰੂਮ ਤੇ ਦੇਣ। ਇਸ ਤੋਂ ਇਲਾਵਾ ਅਸੀਂ ਨਾਈਟ ਨਾਕਾਬੰਦੀਆਂ ਵੀ ਕੀਤੀਆਂ ਹੋਈਆਂ, ਨਾਈਟ ਪੈਟਰੋਲਿੰਗ ਵੀ ਚੱਲ ਰਹੀ ਹੈ। ਪੁਲਿਸ ਚੌਵੀ ਘੰਟੇ ਅ, ਆਪਣੀ ਸੁਰੱਖਿਆ ਲਈ ਤੈਨਾਤ ਹੈ। ਇਸ ਕਰਕੇ ਜਦੋਂ ਵੀ ਕੋਈ ਤੁਹਾਨੂੰ ਕੋਈ ਸ਼ੱਕੀ ਅ, ਵਿਅਕਤੀ ਜਾਂ ਕੁਝ ਵੀ ਇਹੋ ਜਿਹਾ ਦਿਖਦਾ ਤਾਂ ਤੁਸੀਂ ਤੁਰੰਤ ਉਹਦੀ ਸੂਚਨਾ ਪੁਲਿਸ ਕੰਟਰੋਲ ਰੂਮ ਤੇ ਦਿਓ ਜਾਂ ਸਾਡੇ ਨੰਬਰਾਂ ਤੇ ਦਿਓ।
ਅੱਜ ਕਿੱਥੇ ਕਿੱਥੇ ਜਿਹੜਾ ਫਲੈਗ ਮਾਰਚ ਕੀਤਾ ਜਾਂਦਾ ਜੀ?
ਅੱਜ ਅਸੀਂ ਮੁਕਤਸਰ ਸਿਟੀ ਦੇ ਵਿੱਚ ਅ, ਵੱਖ-ਵੱਖ ਏਰੀਆ ਦੇ ਵਿੱਚ ਫਲੈਗ ਮਾਰਚ ਕਰਾਂਗੇ ਤਾਂ ਕਿ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ।
ਦੀਵਾਲੀ ਤੱਕ ਜਾਰੀ ਰਹਿਣਗੇ ਇਹ?
ਹਾਂਜੀ, ਦੀਵਾਲੀ ਤੱਕ ਪੂਰਾ ਅਸੀਂ ਅ,
ਤੁਸੀਂ?
ਹਾਂਜੀ, ਮੈਂ ਰਾਮ ਸੇਵਾ ਸਮਿਤੀ ਦਾ ਸੈਕਟਰੀ ਹਾਂ ਜੀ, ਜਨਰਲ ਸੈਕਟਰੀ।
ਕੀ ਨਾਮ ਹੈਗਾ ਜੀ?
ਮੇਰਾ ਨਾਮ ਬੌਬੀ ਗਾਵੜੀ ਹੈ ਜੀ।
ਪੁਲਿਸ ਇੱਥੇ ਕਿਹੋ ਜਿਹੇ ਪ੍ਰਬੰਧ ਕੀਤੇ ਹੋਏ ਨੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਰਾਮਲੀਲਾ ਚਲਾ ਰਹੇ ਹੋ?
ਪੁਲਿਸ ਦਾ ਬਹੁਤ ਸਾਨੂੰ ਸਹਿਯੋਗ ਹੈ ਜੀ, ਬਹੁਤ ਅੱਛਾ ਪ੍ਰਬੰਧ ਹੈ ਜੀ। ਦੋ ਚਾਰ ਤਾਂ ਪੁਲਿਸ ਵਾਲੇ ਇਹਨਾਂ ਨੇ ਸਾਡੇ ਪੰਡਾਲ 'ਚ ਹੀ ਲਗਾ ਰੱਖੇ ਹੈ, ਜਿਹੜੇ ਗਿਆਰਾਂ ਸਵਾ ਗਿਆਰਾਂ ਤੱਕ ਰਹਿੰਦੇ ਆ। ਬਾਕੀ ਗਸ਼ਤੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਰੇ ਗਸ਼ਤੇ ਵੀ ਰਹਿੰਦੇ ਆ ਜੀ। ਬਹੁਤ ਪ੍ਰਸ਼ਾਸਨ ਦੀ ਮਦਦ ਹੈ ਸਾਨੂੰ।
ਲਗਾਤਾਰ ਗਸ਼ਤ ਕਰਦੇ ਰਹਿੰਦੇ ਹੋ?
ਹਾਂਜੀ, ਲਗਾਤਾਰ ਹੀ ਕਰਦੇ ਆ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ
ਬਸ ਜੀ, ਲੋਕਾਂ ਨੂੰ ਤਾਂ ਸਾਡੇ ਹੱਥ ਜੋੜ ਕੇ ਅਪੀਲ ਹੈ ਵੀ ਆਓ, ਇਹ ਤੁਹਾਡੇ ਸ਼ਹਿਰ ਨਿਵਾਸੀਆਂ ਵਾਸਤੇ ਹੀ ਅਸੀਂ ਇੰਨਾ ਉਪਰਾਲਾ ਕੀਤਾ ਹੈ। ਪ੍ਰਸ਼ਾਸਨ ਸਾਡੀ ਪੂਰੀ ਮਦਦ ਕਰ ਰਿਹਾ ਤੇ ਤੁਸੀਂ ਵੀ ਇੱਥੇ ਆਓ ਤੇ ਰਾਮਲੀਲਾ ਦਾ ਆਨੰਦ ਮਾਣੋ।
ਰਾਮਲੀਲਾ ਤਾਂ ਦਸ ਵਜੇ ਗਿਆਰਾਂ ਵਜੇ ਖਤਮ ਹੁੰਦੀ ਹੈ, ਹਨੇਰਾ ਬਹੁਤ ਹੋ ਜਾਂਦਾ ਹੈਗਾ, ਜੋ ਲੋਕ ਦੂਰੋਂ ਆਉਂਦੇ ਆ ਜਾਣਾ ਔਖਾ ਹੋ ਜਾਂਦਾ। ਜਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਪ੍ਰਬੰਧ ਹੈਗੇ ਆ, ਲੱਗਦਾ ਵੀ ਉਹਨਾਂ ਨੂੰ ਨਹੀਂ ਡਰਨਾ ਚਾਹੀਦਾ ਹੈਗਾ, ਆਉਣਾ ਚਾਹੀਦਾ ਇੱਥੇ?
ਨਹੀਂ ਜੀ, ਪੁਲਿਸ ਦੀ ਬਹੁਤ ਗਸ਼ਤ ਹੈ ਜੀ, ਪੈਟਰੋਲਿੰਗ ਬਹੁਤ ਹੈਗੀ ਹੈ, ਉਹਨਾਂ ਨੂੰ ਕੋਈ ਪਰੇਸ਼ਾਨੀ ਕਿਸੇ ਕਿਸਮ ਦੀ ਨਹੀਂ ਆਏਗੀ ਜੀ।
ਕੋਈ ਡਰ ਨਹੀਂ ਹੈ?
ਨਹੀਂ, ਕੋਈ ਡਰ ਨਹੀਂ।